ਹਾਂਜੀ, ਸਤਿ ਸ੍ਰੀ ਅਕਾਲ। ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ। ਆਪਾਂ ਹੁਣ ਤੁਹਾਨੂੰ ਲੈ ਕੇ ਚੱਲੇ ਹਾਂ ਵੈਰੋਕੇ, ਪਿੰਡ ਵੈਰੋਕੇ, ਬਾਬੇ ਤਲਵਾਰੀ ਦਾਸ ਦੀ ਜਗ੍ਹਾ ਤੇ। ਤੇ ਇੱਥੇ ਆਪਾਂ ਆਏ ਹੈਗੇ ਆ। ਅੱਜ ਮੱਸਿਆ ਦਾ ਪਵਿੱਤਰ ਦਿਹਾੜਾ ਸੀਗਾ ਤੇ ਅੱਜ ਆਪਾਂ ਇੱਥੇ ਆਏ ਹੈਗੇ ਆ ਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ। ਆਪਣੀ ਫਿਰ ਬੱਚੀ ਨੇ ਵੀ ਘਰ ਲਿਆ ਸੀਗਾ ਬਾਹਰ ਕੈਨੇਡਾ ਦੇ ਵਿੱਚ, ਤੇ ਫਿਰ ਆਪਾਂ ਨੂੰ ਇਹ ਸੀਗਾ ਕਿ ਬਾਬਾ ਜੀ ਦੇ ਅੱਖੀ ਸੁੱਖ ਸੁੱਖੀ ਸੀ, ਬੱਚੇ ਸੈੱਟ ਹੋਣ ਚੰਗੀ ਤਰ੍ਹਾਂ, ਤਾਂ ਆਪਾਂ ਫਿਰ ਉਹ ਕੀਤਾ ਹੈਗਾ। ਬਾਬਾ ਜੀ ਨੇ ਵਿਸ਼ ਪੂਰੀ ਕੀਤੀ ਆਪਣੀ, ਕਿਉਂਕਿ ਆਪਾਂ ਪਰਮਾਤਮਾ ਤੋਂ ਬਿਨਾਂ ਵਿਸ਼ਵਾਸ ਹੋਰ ਕਿਤੇ ਰੱਖਦੇ ਨਹੀਂ ਹੈਗੇ, ਗੁਰੂ ਘਰ ਤੇ ਵਿਸ਼ਵਾਸ ਆਪਣਾ। ਤੇ ਆਪਾਂ ਹੁਣ ਚੱਲੇ ਆ। ਲੈ ਬਲਵਿੰਦਰ, ਥੋੜੀ ਫੜ ਕੇ ਬਣਾ।
ਫੜੀ।
ਸਾਰੇ ਜਣੇ ਹੱਥ ਧੋ ਰਹੇ ਆ ਤੇ ਆਪਾਂ ਬਾਅਦ ਚ ਸਰੋਵਰ ਤੇ ਜਾਵਾਂਗੇ ਤੇ ਪਵਿੱਤਰ ਸਰੋਵਰ ਤੇ ਜਾ ਕੇ ਫਿਰ ਆਪਾਂ ਮੂੰਹ ਹੱਥ ਧੋ ਕੇ ਤੇ ਫਿਰ ਆਪਾਂ ਦੇਖੋ ਗੁਰਦੁਆਰਾ ਸਾਹਿਬ ਤੁਹਾਨੂੰ ਅੱਗੇ ਵੀ ਦਿਖਾਉਂਦੇ ਹੁੰਦੇ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ। ਤੇ ਇੱਧਰ ਸਰੋਵਰ ਆ ਤੇ ਸਰੋਵਰ ਤੇ ਆਪਾਂ ਚੱਲੇ ਆ। ਉਸ ਤੋਂ ਬਾਅਦ ਵਿੱਚ ਆਪਾਂ ਫਿਰ ਦਰਬਾਰ ਸਾਹਿਬ 'ਚ ਮੱਥਾ ਟੇਕਾਂਗੇ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ, ਵਾਹਿਗੁਰੂ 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 ਵਾਹਿਗੁਰੂ। ਇਸ ਮੁੰਡੇ ਦੀ, ਇਹ ਆਪਣੇ ਪਿੰਡ ਦਾ ਕਲੱਬ ਆ ਜਿਹੜਾ, ਉਹਦਾ ਪ੍ਰਧਾਨ ਵੀ ਇਹ ਮੁੰਡਾ, ਤੇ ਇਹ ਮੁੰਡਾ ਨਾਲ ਆਪਦਾ ਕੰਮ ਵੀ ਕਰਦਾ ਏ ਪੱਥਰ ਦੀ ਲਵਾਈ ਦਾ। ਇਹਦੀ ਬਦੌਲਤ ਆਪਾਂ ਫਿਰ ਆਉਣੇ ਆ। ਤੇ ਬਹੁਤ ਸਿਆਣਾ ਮੁੰਡਾ ਏ, ਤੇ ਇਹ ਸਾਡੇ ਸਾਰਿਆਂ ਦੇ, ਮੇਰੇ ਵੀ ਬੱਚੇ ਦੀ ਕਮੀ ਨਹੀਂ ਪੂਰੀ ਹੋਣ ਦਿੰਦਾ ਮੈਨੂੰ, ਮੇਰੇ ਵੀ ਆਖੇ ਲੱਗਦਾ ਏ ਤੇ ਮੇਰੇ ਵੀ ਸਾਰੇ ਕੰਮ ਜਿਹੜੇ ਉਰੇ ਪਰੇ ਜਾਣ ਵਾਲੇ ਹੁੰਦੇ ਆ, ਸਾਰੇ ਕੰਮ ਕਰ ਦਿੰਦਾ ਏ। ਇਹਦੀ ਬਦੌਲਤ ਹੀ ਅਸੀਂ ਆਉਂਦੇ ਆ। ਉਹਦੇ ਮੰਮੀ ਆ ਗ੍ਰੀਨ ਜਿਹੇ ਸੂਟ ਵਾਲੇ, ਮਹਿੰਦੀ ਜਿਹੇ ਸੂਟ ਵਾਲੇ ਆ ਸਾਡੇ ਕਰਤਾਰ ਸਿੰਘ, ਮਿਸਟਰ ਕਰਤਾਰ ਸਿੰਘ ਆ, ਤੇ ਉਹ ਬੀਬੀ ਸਾਡੇ ਨਾਲ ਹੀ ਆਉਂਦੀ ਆ। ਤੇ ਇੱਧਰ ਫਿਰ ਮੈਂ ਆ, ਮੈਂ ਵੀ ਆ ਜਾਂਦੀ ਹੁੰਦੀ ਆ ਨਾਲ ਹੀ ਇਹਨਾਂ ਦੇ। ਸਾਨੂੰ ਇਹ ਵਧੀਆ ਮੌਕਾ ਮਿਲਦਾ ਏ ਵੀ ਅਸੀਂ।